ਸਿੱਧੂ ਨੇ ਗਾਣਾ ਗਾ ਕੇ ਪਾਇਆ ਸੀ ਨਾ ਜੀ,
ਤੇਰੇ ਵੱਲੋਂ ਸਜ਼ਾਵਾਂ ਤੱਤੀਆਂ ਹੀ ਵਗੀਆਂ।
ਤੇ ਬੜੇ ਯੰਗ ਬਲੱਡ ਬੜਿਆਂ ਦੇ ਫੋਨ ਆਉਂਦੇ ਸੀ ਵੀ ਤੁਹਾਡਾ ਫੈਨ ਜਾਂ ਤੁਹਾਨੂੰ ਜਾਣਦਾ। ਮੈਂ ਤੇ ਮਿਲਿਆ ਵੀ ਨਹੀਂ ਸੀ, ਪਰ ਉਹ ਸਾਡੇ ਪਿੰਡ ਦਾ ਮੁੰਡਾ ਇੱਕ ਚੰਡੀਗੜ੍ਹ, ਜਿੱਦਾਂ ਉਹਨੇ ਉਹਦੇ ਗਾਂਹ ਬੰਦੇ ਨੇ ਗਾੜੀ ਤੋਂ ਗਾ ਨਹੀਂ, ਜਿੱਦਾਂ ਹੁਣ ਇਹ ਗੱਲ ਚੱਲ ਰਹੀ ਸੀ ਵੀ ਆਪਾਂ ਗਾਣਾ ਕਰੀਏ, ਉਹਦੇ ਵੱਲੋਂ ਕੋਈ ਨਾ ਨਹੀਂ ਸੀ।
ਹਾਂਜੀ, ਦੋਸਤਾਂ ਦੇ ਵਿੱਚੋਂ।
ਉਹ ਕਹਿੰਦਾ ਇੱਕ ਨਹੀਂ ਦੋ ਕਰ ਲਾਂਗੇ ਭਾਜੀ ਲੈ।
ਤੇਰਾ ਨਾਂ ਚੰਗਾ ਲੱਗੇ।
ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਵੇ ਆ ਜਾ ਦਿਲ ਜਾਨੀਆਂ, ਹਾਏ ਕਰ ਮਿਹਰਬਾਨੀਆਂ।
ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਇਹਨਾਂ ਗਾਣਿਆਂ ਨੂੰ। ਸ਼ਾਇਦ ਮੇਰਾ ਖਿਆਲ ਆ ਜਿਹੜੇ ਉੱਥੇ ਉਸ ਵੇਲੇ ਸਾਡੇ ਨਾਲ ਸੀ ਮਨਮੋਹਨ ਹੁਣੀ ਜਾਂ ਹਰਭਜਨ, ਸਾਰੇ ਮੁੰਡੇ ਉੱਥੇ ਆਲਰੇਡੀ ਹੈਗੇ ਸੀ, ਚੀਮਾ। ਤੇ ਮੇਰਾ ਖਿਆਲ ਸਭ ਤੋਂ ਜਿਹੜੀ ਪਹਿਲੀ ਆਪਣੀ ਇਹ ਕੈਸਟ ਆ, ਇਹ ਸਭ ਤੋਂ ਜ਼ਿਆਦਾ ਹਿੱਟ ਹੋਈ ਉੱਥੇ। ਹਾਂ,
ਮੈਂ ਜੂੜਾ ਬੈਠੀ ਖੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਤੇ ਫਿਰ ਇਸ ਚੰਦਰੇ ਦਿਲ ਨੂੰ ਹੈ ਨਾ ਤੇਰਾ ਨਾਂ ਚੰਗਾ ਲੱਗੇ ਜਾਂ ਫਿਰ ਕਦੀ ਤੇ ਹੱਸ ਬੋਲ ਵੇ। ਮੈਂ ਛੋਟੀ ਸੀ, ਮੈਨੂੰ ਲੱਗਦਾ ਕਿ ਮੈਂ ਪੰਜ ਛੇ ਸਾਲਾਂ ਦੀ ਹੋਊਂਗੀ, ਤੇ ਮੇਰੇ ਮੇਰੇ ਭਰਾ ਮੇਰੇ ਤੋਂ ਵੱਡੇ ਨੇ ਤੇ ਉਹ ਬੜਾ ਗੀਤ ਸੁਣਦੇ ਹੁੰਦੇ ਸੀ।
ਹਾਂਜੀ ਹਾਂਜੀ।
ਭਾਵੇਂ ਸਾਡੇ ਨਾਲ ਨੀ ਤੂੰ ਕਰ ਗਈ ਏ ਠੱਗੀਆਂ, ਕਦੇ ਕਦੇ ਜਿੱਥੇ ਰਹੇ ਮਿਲਦੇ।
ਉਹ ਇੱਦਾਂ ਹੁੰਦਾ ਵੀ ਜਦੋਂ ਵੀਡੀਓ ਬਣਦੀ, ਉਹ ਇੱਕ ਜਾਂ ਦੋ ਗਾਣੇ ਦੇ ਉਦੋਂ ਬਣਦੀ ਹੁੰਦੀ ਸੀ, ਅੱਠ ਗਾਣੇ ਹੁੰਦੇ ਸੀ ਤੇ ਬਹੁਤ ਵਧੀਆ ਗਾਣੇ ਵੀ ਜਿਹੜੇ ਸੀ ਉਹ ਜਿਹੜੇ ਆ ਦੱਬੇ ਜਾਂਦੇ ਸੀ।
ਮੱਦੀ ਭੁੱਲਿਆ ਨਾ ਜਾਵੇ ਕਿੰਜ ਭੁੱਲੀਏ, ਸਾਡੇ ਉੱਤੇ ਹੋਏ ਕਹਿਰ ਨੀ। ਨਾਜ਼
ਉਸਤਾਦ ਜੀ ਹੁਣ ਤੇ ਆਹ ਇੱਦਾਂ ਦੀਆਂ ਮਿੱਠੀਆਂ ਆਵਾਜ਼ਾਂ ਚੱਲ ਰਹੀਆਂ, ਤੁਸੀਂ ਛੇਤੀ ਗਾਣਾ ਦਿਆ ਕਰੋ, ਹੈ ਨਾ। ਤੇ ਆਪਾਂ ਵੀ ਚਲੋ ਉਹਨਾਂ ਸਾਰਿਆਂ ਨਾਲ ਪਿਆਰ ਆ ਇਹੋ ਜਿਹੇ ਮੁੰਡਿਆਂ ਨਾਲ। ਜੈਜ਼ੀ, ਸ਼ਿੰਦਾ, ਅਸੀਂ ਸ਼ੁਰੂ ਤੋਂ ਇਕੱਠੇ ਹੀ ਚੱਲੇ ਹਾਂ, ਉਦੋਂ ਤੋਂ ਹੀ ਜਾਣਦੇ ਹਾਂ, ਨੱਬੇ ਤੋਂ ਹੀ ਇੱਕ ਦੂਜੇ ਨੂੰ।
ਉਹ ਥਾਂ ਚੰਗਾ ਲੱਗੇ, ਫਿਰ ਵੀ ਇਹ ਚੰਦਰੇ ਜੇ ਦਿਲ ਨੂੰ
ਤੇ ਦਿਲਦਾਰੀਆਂ ਉਹਦੇ ਲਈ ਮੇਰਾ ਖਿਆਲ ਇੱਕ ਮੀਲ ਪੱਥਰ ਸਾਬਤ ਹੋਈ। ਉਸ ਤੋਂ ਬਾਅਦ ਉਹਦਾ ਸਾਰਾ ਕੁਝ ਚੇਂਜ ਹੋ ਗਿਆ, ਪਰ ਉਹ ਨਹੀਂ ਫੋਨ ਫਾਨ ਜਾਂ ਕਦੇ ਚੱਕਦੇ ਜਾਂ ਕਰਦੇ ਜਾਂ ਕਹਿਣਾ।
ਕਹਿਰ ਨੀ। ਨਾਜ਼ ਚੂਸ ਲੈ ਬੁੱਲਾਂ ਦੇ ਨਾਲ ਆਣ ਕੇ, ਹੁਸਨਾਂ ਦੇ ਡੰਗੇ ਜ਼ਹਿਰ ਨੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।